ਸਤਿ ਸ਼੍ਰੀ ਅਕਾਲ ਜੀ, royal collection and ਬੂਟੀਕ Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਹੈਂਡ ਵਰਕ ਦੇ ਸੂਟ ਰੈਡੀ ਕੀਤੇ ਨੇ। ਇੱਕ ਤਾਂ ਅਸੀਂ ਸੂਟ ਪਾਉਂਦੇ ਹੀ ਹੁੰਦੇ ਆ ਜੀ ਹੈਂਡ ਵਰਕ ਜਿਹੜੇ ਰੈਡੀ ਕਰਦੇ ਆ, ਤੁਹਾਨੂੰ ਅਸੀਂ 4200, 4500, 4000 ਦੀ ਰੇਂਜ 'ਚ ਸੂਟ ਦਿੰਦੇ ਆ। ਸਟੱਫ ਪੂਰਾ ਵਧੀਆ ਹੁੰਦਾ ਜੀ, ਸਾਰੇ ਸੂਟ ਸਾਡੇ ਇਹ ਨਾਲ ਦੀ ਨਾਲ ਸੋਲਡ ਆਊਟ ਹੁੰਦੇ ਆ, ਕਿਉਂਕਿ ਜਿਹੜੇ ਪ੍ਰਾਈਸ ਦੇ ਵਿੱਚ ਅਸੀਂ ਤੁਹਾਨੂੰ ਇਹ ਵਾਲੇ ਸੂਟ ਦਿੰਦੇ ਆ, ਇਹ ਤੁਹਾਨੂੰ ਕਿਤੋਂ ਨਹੀਂ ਮਿਲਣੇ ਹੈਗੇ, ਕਿਉਂਕਿ ਖੁਦ ਅਸੀਂ ਸੂਟ ਬਣਾਉਂਦੇ ਆ। ਤੁਸੀਂ ਦੇਖ ਨਹੀਂ ਸਕਦੇ, ਮਤਲਬ ਇਹ ਤਾਂ ਜਸਟ ਇੱਕ ਇੰਨਾ ਕੁ ਸਟਾਕ ਆ ਜਿਹੜੀ ਮੈਂ ਵੀਡੀਓ ਅੱਜ ਦੀ ਬਣਾਉਣੀ ਆ, ਕਿਉਂਕਿ ਮੇਰੀ ਵੱਧ ਤੋਂ ਵੱਧ ਇੱਦਾਂ ਹੁੰਦਾ ਕਿ ਮੈਂ 50 ਤੋਂ 60 ਸੂਟ ਪਾਉਣੇ ਹੁੰਦੇ ਇੱਕ ਵੀਡੀਓ ਦੇ ਵਿੱਚ। ਤੇ ਬਾਕੀ ਤੁਹਾਨੂੰ ਸਾਡੇ ਪਾਸ ਕਾਫੀ ਸਾਰਾ ਸਟਾਕ ਹੈਗਾ, ਇਹਨਾਂ ਦੇ ਵਿੱਚ ਪ੍ਰਾਈਸ ਅਪ ਵੀ ਹੋਣਗੇ ਤੇ ਨਾਰਮਲ ਰੇਂਜ ਦੀ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ 4000 ਦੀ ਰੇਂਜ ਵਾਲੇ ਸੂਟ ਦੇਣੇ ਆ, ਸ਼ਿਪਿੰਗ ਚਾਰਜਸ ਅਲੱਗ ਤੋਂ ਹੋਣਗੇ। ਤੁਸੀਂ ਬਸ ਕਮੈਂਟ ਕਰਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜਿਹੜੀ ਅੱਜ ਅਸੀਂ ਤੁਹਾਨੂੰ ਦੇਣੀ ਆ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ ਬਹੁਤ ਪਿਆਰੇ ਜਿਹੇ ਸੂਟ ਤੋਂ। ਪਹਿਲਾਂ ਤਾਂ ਸਟੱਫ ਦਿਖਾ ਦਈਏ ਤੁਹਾਨੂੰ। ਬਹੁਤ ਸੋਹਣਾ ਜਿਹਾ ਔਰਗੈਂਜ਼ਾ ਦੇ ਵਿੱਚ ਲਾਈਨਿੰਗ ਵਾਲਾ ਸਟੱਫ ਆਇਆ, ਬਿਲਕੁਲ ਨਿਊ ਸਟੱਫ ਆਇਆ, ਠੀਕ ਆ। ਤੇ ਉੱਪਰੋਂ ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਦਬਕੇ ਦਾ ਵਰਕ ਹੋਇਆ ਹੋਇਆ, ਹਲਕਾ ਜਿਹਾ ਪਰਲ ਦਿੱਤਾ ਹੋਇਆ, ਹੋਰ ਇਸ ਦੇ ਵਿੱਚ ਐਕਸਟਰਾ ਕੋਈ ਮਟੀਰੀਅਲ ਨਹੀਂ। ਦੋ ਮਟੀਰੀਅਲ ਦੇ ਨਾਲ ਸੂਟ ਬਣੇ ਹੋਏ ਨੇ ਜੀ ਬਸ ਇਹ ਆਪਣੇ। ਤੇ ਇੱਦਾਂ ਰਹੇਗਾ ਇਹ ਬਹੁਤ ਪਿਆਰਾ ਜਿਹਾ, ਸਾਰੀ ਫਰੰਟ ਦੇ ਵਿੱਚ ਬੂਟੀ ਮਿਲੇਗੀ ਤੁਹਾਨੂੰ। ਜਿੰਨੇ ਦਾ ਮੈਂ ਤੁਹਾਨੂੰ ਸੂਟ ਦੇਣਾ ਜੀ, ਜੇ ਤੁਸੀਂ ਇਸੇ ਵਰਕ ਦੀ ਫੋਟੋ ਚੱਕ ਕੇ ਕਿਸੇ ਵੀ ਆਪਣੇ ਕਾਰੀਗਰ ਨੂੰ ਪਾਉਂਦੇ ਹੋ ਜਾਂ ਫਿਰ ਕਿਸੇ ਬੁਟੀਕ ਵਾਲੇ ਨੂੰ ਪਾਉਂਦੇ ਹੋ, ਜਿੰਨੇ ਦਾ ਮੈਂ ਤੁਹਾਨੂੰ ਪੂਰਾ ਸੂਟ ਵਿਦ ਸਟੱਫ ਦੇ ਦੇਣਾ, ਇਸ ਤੋਂ ਜ਼ਿਆਦਾ ਤਾਂ ਜੀ ਉਹ ਵਰਕ ਦਾ ਪ੍ਰਾਈਸ ਦੱਸਣਗੇ ਤੁਹਾਨੂੰ। ਪ੍ਰੋਪਰ ਬਾਜੂ ਤੇ ਵੀ ਆ, ਪਿਸਤਾ ਸ਼ੇਡ ਦੇ ਵਿੱਚ ਸਲਵਾਰ ਆ। ਤੇ ਇਹ ਰਹੇਗਾ ਜੀ ਦੁਪੱਟਾ ਚਨੌਨ ਸ਼ਿਫੋਨ ਦਾ, ਸਾਰੇ ਦੇ ਵਿੱਚ ਬੂਟੀ ਆ, ਠੀਕ ਆ। ਇਹਦੀ ਸਲਵਾਰ ਦਾ ਇੱਕ ਨੰਬਰ ਲਾਈਟ ਰਹਿ ਗਿਆ ਕਲਰ, ਅਸੀਂ ਤੁਹਾਨੂੰ ਪ੍ਰੋਪਰ ਡਾਈ ਕਰਾ ਕੇ ਦੇਵਾਂਗੇ ਜੀ, ਦੁਪੱਟੇ ਦੇ ਨਾਲ ਦਾ ਇਹਦਾ ਕਲਰ ਆਏਗਾ, ਠੀਕ ਹੈ। ਇਹ ਜਦੋਂ ਅਸੀਂ ਡਾਈ ਕਰਵਾਉਂਦੇ ਤਾਂ ਕਈ ਵਾਰੀ ਡਾਈ ਦੀ ਪ੍ਰੋਬਲਮ ਆ ਜਾਂਦੀ ਆ, ਦੁਪੱਟੇ ਦੇ ਨਾਲ ਦੀ ਡਾਈ ਕਰਵਾ ਕੇ ਦੇਵਾਂਗੇ ਅਗਰ ਤੁਹਾਨੂੰ ਸੂਟ ਪਸੰਦ ਹੋਇਆ ਤਾਂ। ਨੈਕਸਟ ਦੇਖੋ ਜੀ, ਸੇਮ ਦੇ ਵਿੱਚ ਇਹ ਕਲਰ ਆਪਸ਼ਨ ਆ, ਠੀਕ ਹੈ। ਬਹੁਤ ਸੋਹਣਾ ਜਿਹਾ ਕਲਰ ਆ, ਸਲਵਾਰ ਸੇਮ ਹੈ ਜੀ ਤੇ ਦੁਪੱਟਾ ਬਹੁਤ ਪਿਆਰਾ ਇਹਦਾ, ਸ਼ਿਮਰ ਦਾ ਦੁਪੱਟਾ ਮਿਲੂਗਾ ਤੁਹਾਨੂੰ ਤੇ ਸਾਰੇ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ ਜੀ ਸ਼ਿਮਰ ਦੇ ਦੁਪੱਟੇ ਦੇ ਨਾਲ। ਇਹ ਬਹੁਤ ਪਿਆਰਾ ਜਿਹਾ ਪੀਸ ਆ। 4000 ਅੱਜ ਦੀ ਵੀਡੀਓ ਦਾ ਪ੍ਰਾਈਸ ਆ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਹੁਣ ਇਦਾਂ ਦੇ ਹੈਵੀ ਸੂਟ ਤੁਹਾਨੂੰ 4000 ਦਾ ਕਿੱਥੋਂ ਮਿਲ ਜਾਏਗਾ, ਪਹਿਲਾਂ ਤਾਂ ਮੈਨੂੰ ਇਹ ਦੱਸ ਦਿਓ, ਠੀਕ ਹੈ ਜੀ, ਕਿਉਂਕਿ ਸਿੰਗਲ ਸਿੰਗਲ ਸੂਟ ਪਏ ਨੇ ਜਿਹੜੇ ਵਿੱਚ ਵਿੱਚ, ਉਹ ਮੈਂ ਜਸਟ ਕੱਢਣ ਵਾਲਾ ਹੀ ਕੰਮ ਕਰਨਾ। ਇਹ ਸੂਟ 8000 ਦੀ ਰੇਂਜ ਵਾਲਾ ਸੂਟ ਆ। ਨੈਕ ਤੇ ਵਰਕ ਹੈ ਸਾਰੇ ਫਰੰਟ 'ਚ, ਠੀਕ ਹੈ। ਦੇਖੋ ਸੂਟ ਦੀ ਲੁੱਕ ਦੇਖੋ ਜੀ, ਟੋਟਲੀ।
ਸਲਵਾਰ ਸੂਟ ਹੈ ਨਾ ਜੀ?
ਠੀਕ ਹੈ। ਤੇ ਕਰੇਪ ਦੀ ਸਲਵਾਰ ਆ ਜਾਏਗੀ ਜੀ ਇਹਦੇ ਨਾਲ, ਠੀਕ ਹੈ। ਇਹ ਕਿਉਂਕਿ ਸ਼ਿਮਰ ਦੇ ਵਿੱਚ ਆ, ਇਹ ਡਬਲ ਟੋਨ ਦੇ ਵਿੱਚ ਰਹੂਗਾ, ਗੋਲਡਨ ਤੇ ਇਹ ਵਾਲਾ ਪੀਕਾਕ ਜਿਹਾ ਸ਼ੇਡ ਆ ਜਿਹੜਾ, ਤੇ ਸ਼ਿਮਰ ਦੇ ਵਿੱਚ ਹੀ ਇਹਦਾ ਦੁਪੱਟਾ, ਸਾਰੇ ਦੁਪੱਟੇ 'ਚ ਬੂਟੀ ਰਹੂਗੀ। ਬਹੁਤ ਹੈਵੀ ਸੂਟ ਆ, 8000 ਦਾ ਸੂਟ ਸੀਗਾ, ਲਾਸਟ ਪੀਸ ਹੋਣ ਕਰਕੇ ਤੁਹਾਨੂੰ ਸੇਮ ਪ੍ਰਾਈਸ ਦੇ ਦਾਂਗੇ। ਇਹ ਵਾਲਾ ਸੂਟ ਇੱਕੋ ਹੀ ਪਿਆ। ਨੈਕਸਟ ਦੇਖ ਲਓ ਜੀ, ਡਬਲ ਸ਼ੇਡ ਦੇ ਵਿੱਚ ਸੂਟ ਆ, ਗੋਟਾ ਪੱਤੀ ਦਾ ਸੂਟ ਆ। ਬਹੁਤ ਜ਼ਿਆਦਾ ਅਸੀਂ ਇਹ ਵਾਲੇ ਸੂਟ ਸੇਲ ਕੀਤੇ ਸੀ 5500 ਦੇ ਵਿੱਚ, ਕਿਉਂਕਿ ਇਹਦਾ ਪ੍ਰਾਈਸ ਹੀ 6000 6500 ਦੇ ਵਿੱਚ ਬਣਿਆ ਸੀਗਾ। 5500 ਚ ਅਸੀਂ ਸੂਟ ਸੇਲ ਕੀਤੇ ਸੀ, ਅੱਜ ਤੁਹਾਨੂੰ 4000 ਚ ਦੇ ਰਹੇ ਹਾਂ। ਉੱਪਰੋਂ ਲਾਈਟ ਸ਼ੇਡ ਆ, ਨੀਚੇ ਡਾਰਕ ਸ਼ੇਡ ਆ ਤੇ ਟੋਟਲੀ ਗੋਟਾ ਪੱਤੀ ਚ ਬਣਿਆ ਹੋਇਆ ਪੀਸ ਆ। ਇਹਦੇ ਨਾਲ ਲਾਈਟ ਸਲਵਾਰ ਰਹੇਗੀ, ਜਿਹੜਾ ਉੱਪਰ ਵਾਲਾ ਪੀਸ ਆ, ਠੀਕ ਹੈ। ਤੇ ਜਿਹੜਾ ਦੁਪੱਟਾ ਰਹੇਗਾ ਜੀ, ਉਹ ਵੀ ਤੁਹਾਨੂੰ ਡਬਲ ਸ਼ੇਡ 'ਚ ਮਿਲੇਗਾ। ਤਾਂ ਸੈਂਟਰ 'ਚ ਲਾਈਟ ਆ, ਦੋਨਾਂ ਸਾਈਡਾਂ ਦੇ ਡਾਰਕ ਆ, ਸਾਰੇ 'ਚ ਬੂਟੀ ਰਹੇਗੀ। ਇਹ ਵੀ ਤੁਹਾਨੂੰ 4000 ਦਾ ਸੂਟ ਮਿਲੇਗਾ। ਹੁਣ ਸਟੱਫ ਹਰ ਇੱਕ ਮਿਲੇਗਾ, ਤੁਸੀਂ ਵੀਡੀਓ ਨੂੰ ਜਸਟ ਧਿਆਨ ਨਾਲ ਦੇਖਣਾ ਜੀ, ਕਿਉਂਕਿ ਸਟੱਫ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੀ। ਪਿਓਰ ਔਰਗੈਂਜ਼ਾ ਦਾ ਪੀਸ ਆ, ਪਿਓਰ ਔਰਗੈਂਜ਼ਾ ਦਾ ਪੀਸ ਹੈ, ਠੀਕ ਹੈ ਜੀ। ਇੱਦਾਂ ਬਣਿਆ ਹੋਇਆ ਇਹਦਾ ਘੇਰਾ ਤੇ ਬਾਜੂ, ਇਹਦੇ ਵਿੱਚ ਸਿੱਪੀ, ਪਰਲ, ਦਬਕਾ ਤੇ ਰੇਸ਼ਮ ਦਾ ਕੰਮ ਆ। ਕਰੇਪ ਦੀ ਸਲਵਾਰ ਹੈ ਜੀ, ਸਭ ਦੀਆਂ ਸਲਵਾਰਾਂ 2.5 ਮੀਟਰ ਪਲੱਸ ਹੋਣਗੀਆਂ, 3-3 ਮੀਟਰ ਹੀ ਹੋਣਗੀਆਂ। ਫੋਰ ਸਾਈਡ ਵਰਕ ਆ, ਸਾਰੇ ਦੇ ਵਿੱਚ ਬੂਟੀ ਰਹੂਗੀ। 2.5 ਮੀਟਰ ਦੀ ਲੈਂਥ ਦਾ ਦੁਪੱਟਾ ਵਿਦ ਫੋਰ ਸਾਈਡ ਵਰਕ ਦੇ ਨਾਲ। ਇਹ ਵੀ ਤੁਹਾਨੂੰ 4000 ਪ੍ਰਾਈਸ 'ਚ ਪਏਗਾ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਮਿਲ ਜਾਏਗਾ, ਠੀਕ ਹੈ ਜੀ। ਨੈਕਸਟ ਹੈਗਾ ਜੀ ਖੀਨ ਖਾਬ ਸਟੱਫ ਦੇ ਉੱਪਰ ਆ। ਦੇਖੋ, ਵਿੱਚ ਚੁੱਭਣੇ ਵਾਲਾ ਕੁਝ ਵੀ ਨਹੀਂ ਹੈ, ਪਿਓਰ ਦੀ ਖੀਨ ਖਾਬ ਹੈ ਇਹ, ਠੀਕ ਹੈ। ਤੇ ਇਹ ਵੀ ਅਸੀਂ ਤੁਹਾਨੂੰ ਸੇਮ 4000 ਪ੍ਰਾਈਸ 'ਚ ਦਵਾਂਗੇ ਜੀ। ਸੂਟ ਦਾ ਪ੍ਰਾਈਸ ਸੀਗਾ 7000। ਸੈਂਟਰ ਪੈਨਲ ਦੇ ਵਿੱਚ ਦਬਕਾ ਵਰਕ ਦੇ ਨਾਲ ਰੈਡੀ ਆ। ਜਿਨ੍ਹਾਂ ਦੇ ਕੋਲ ਘਰ 'ਚ ਹੁਣ ਨੈਕਸਟ ਜਨਵਰੀ ਫਰਵਰੀ ਫੰਕਸ਼ਨ ਆ ਰਹੇ ਆ, ਉਹਨਾਂ ਵਾਸਤੇ ਤੇ ਸੋਨੇ ਤੇ ਸੁਹਾਗੇ ਵਾਲੀਆਂ ਵੀਡੀਓ ਹੋਣਗੀਆਂ, ਕਿਉਂਕਿ ਬਹੁਤ ਘੱਟ ਪ੍ਰਾਈਸ 'ਚ ਅਸੀਂ ਇਕੱਠਾ ਲੋਟ ਬਣਵਾਇਆ ਸਾਰਾ। ਘੱਟ ਤੋਂ ਘੱਟ ਹੋਣਗੇ ਜੀ ਸਾਡੇ ਕੋਲ 250 ਤੋਂ 300 ਸੂਟ ਇਹ, ਜਿਹੜੇ ਮੈਂ ਤੁਹਾਨੂੰ ਆਉਣ ਵਾਲੀਆਂ 4 ਤੋਂ 5 ਵੀਡੀਓ 'ਚ ਦਿਖਾਣੇ ਨੇ ਸੂਟ। ਹੁਣ ਤੁਸੀਂ ਇਹ ਨਾ ਕਹੋ ਵੀ ਨੈਕਸਟ ਵੀਡੀਓ 'ਚੋਂ ਦੇਖ ਲਾਂਗੇ, ਨੈਕਸਟ ਵਿੱਚੋਂ ਦੇਖ ਲਾਂਗੇ, ਫਿਰ ਤੁਸੀਂ ਜਿਹੜੇ ਪਿੱਛੇ ਬੁਕਿੰਗ ਹੋਈ ਜਾਣੀ ਉਹ ਵੀ ਰਹੀ ਜਾਣੇ। ਚਨੌਨ ਸ਼ਿਫੋਨ ਦਾ ਦੁਪੱਟਾ, ਠੀਕ ਹੈ। ਉਹਨਾਂ ਦੇ ਵਿੱਚੋਂ ਸੇਮ ਹੀ ਸਭ ਦਾ ਪ੍ਰਾਈਸ ਅਲੱਗ ਹੋਏਗਾ। ਮੈਂ ਸ਼ੁਰੂਆਤ ਕੀਤੀ ਹੈ ਜੀ 4000 ਤੋਂ, ਫਿਰ ਆਪਣਾ 6000, 8000 ਇੱਦਾਂ ਦੀ ਵੀਡੀਓ ਆ ਜਾਣਗੀਆਂ। ਬਹੁਤ ਸੋਹਣੇ ਸੋਹਣੇ ਸੂਟ ਨੇ ਸਾਰੇ। ਇਹ ਹੈਗਾ ਇਹਦੇ ਸੇਮ ਦੇ ਵਿੱਚ ਕਲਰ, ਦੋ ਕਲਰ ਆਪਸ਼ਨ ਨੇ ਤੇ ਬਹੁਤ ਪਿਆਰਾ ਸੂਟ ਆ।
ਇਹ ਸੂਟ ਮੈਂ ਪਹਿਲਾਂ ਵੀ ਰੈਡੀ ਕੀਤਾ ਸੀਗਾ ਜੀ, ਬਹੁਤ ਜ਼ਿਆਦਾ ਲਾਈਕ ਕੀਤਾ। ਗਰਲਿਸ਼ ਲੁੱਕ ਦਾ ਸੂਟ ਆ। 4000 ਪ੍ਰਾਈਸ ਦੇ ਵਿੱਚ ਪਿਓਰ ਔਰਗੈਂਜ਼ਾ ਦੇ ਉੱਪਰ ਪ੍ਰਿੰਸ ਕੱਟ ਦੇ ਵਿੱਚ ਅਸੀਂ ਇਹ ਪ੍ਰਿੰਸ ਸਟਾਈਲ ਦੇ ਵਿੱਚ ਕਲੀ ਦਿੱਤੀ ਹੋਈ ਆ ਤੇ ਸਾਰਾ ਸੈਂਟਰ ਪੈਨਲ ਆ, ਠੀਕ ਹੈ। ਤੇ ਇਹਨੂੰ ਅਸੀਂ ਪੈਚ ਵੀ ਦਿੱਤਾ ਹੋਇਆ, ਬਾਜੂ ਤੇ ਪੈਚ ਵਰਕ ਆ, ਠੀਕ ਹੈ ਜੀ। ਤੇ ਇਹਦੇ ਸਲਵਾਰ ਦੇ ਪੌਂਚਿਆਂ ਤੇ ਵੀ ਤੁਹਾਨੂੰ ਵਰਕ ਮਿਲ ਜਾਏਗਾ। ਹੁਣ ਇਹ ਸਲਵਾਰ ਦੇ ਪੌਂਚਿਆਂ ਤੇ ਵਰਕ ਵਾਲੇ ਸੂਟ ਵੀ ਅਸੀਂ ਤੁਹਾਨੂੰ 4000 ਪ੍ਰਾਈਸ 'ਚ ਦੇ ਰਹੇ ਹਾਂ। ਇਹ ਹੈਗਾ ਜੀ ਔਰਗੈਂਜ਼ਾ ਦਾ ਦੁਪੱਟਾ, ਸਾਰੇ ਦੇ ਵਿੱਚ ਬੂਟੀ ਰਹੂਗੀ, ਠੀਕ ਹੈ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਆ, ਬਹੁਤ ਸੋਹਣਾ ਜਿਹਾ ਸ਼ੇਡ ਆ, ਨਿਓਨ ਜਿਹਾ ਕਲਰ ਆ, ਠੀਕ ਹੈ। ਸਲਵਾਰ ਦੇ ਪੌਂਚਿਆਂ ਤੇ ਵਰਕ ਆ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ ਇਹ ਵੀ। ਇਹ ਮੇਰਾ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਆ ਰਿਹਾ ਸਾਰਿਆਂ ਨੂੰ। ਇਹ ਅਸੀਂ ਡਾਰਕ ਸ਼ੇਡ ਤੇ ਵੀ ਬਣਾਉਂਦੇ ਹਾਂ, ਲਾਈਟ ਤੇ ਵੀ ਬਣਾਉਂਦੇ ਹਾਂ, ਅਲੱਗ-ਅਲੱਗ ਸਟੱਫ ਤੇ ਬਣਾਉਂਦੇ ਹਾਂ। ਇਹ ਵਾਲਾ ਸਟੱਫ ਬਣਿਆ ਹੋਇਆ ਜੀ ਗਲਾਸ ਟਿਸ਼ੂ ਦੇ ਉੱਪਰ। ਇਹ ਗਲਾਸ ਟਿਸ਼ੂ ਤੇ ਬਣਿਆ ਹੋਇਆ ਪੀਸ ਆ, ਬਹੁਤ ਸੋਹਣਾ ਲੈਮਨ ਸ਼ੇਡ ਆ। ਇਹਦੀ ਤੁਸੀਂ ਲੌਂਗ, ਸ਼ਾਰਟ ਸ਼ਰਟ ਜਿੱਦਾਂ ਮਰਜ਼ੀ ਬਣਾ ਸਕਦੇ ਹੋ ਤੇ ਫੋਰ ਸਾਈਡ ਦੁਪੱਟਾ ਵਰਕ ਦੇ ਨਾਲ ਮਿਲੇਗਾ ਜੀ ਇਹ ਵਾਲਾ ਸੂਟ ਵੀ। ਇਹਦਾ ਵੀ ਜਿਹੜਾ ਸੈਕਿੰਡ ਕਲਰ ਆ, ਉਹ ਮਹਿੰਦੀ ਕਲਰ ਮਿਲ ਜਾਏਗਾ, ਮਹਿੰਦੀ ਮਸਟਰਡ ਜਿਹਾ ਸ਼ੇਡ, ਠੀਕ ਹੈ। ਦੋਨੋਂ ਹੀ ਸੂਟ ਗਲਾਸ ਟਿਸ਼ੂ ਤੇ ਆ। ਪ੍ਰਾਈਸ ਹੈਗਾ ਇਹ 4000। ਇਹ ਦੇਖੋ ਜੀ, ਬਾਜੂ ਤੇ ਵਰਕ ਆ। ਪਹਿਲਾਂ ਤੁਸੀਂ ਪਿਆ ਕਲਰ ਦੇਖ ਲਿਆ ਕਰੋ, ਕਿਉਂਕਿ ਜਦੋਂ ਮੈਂ ਕਲਰ ਖੋਲ ਦਿੰਦੀ ਆ, ਫਿਰ ਉਹ ਥੋੜਾ ਜਿਹਾ ਸੀ ਥਰੂ ਹੋਣ ਕਰਕੇ ਕਲਰ ਚੇਂਜ ਆ ਜਾਂਦਾ ਵੀਡੀਓ 'ਚ। ਸਾਰਾ ਹੀ ਫਰੰਟ ਹੈਵੀ ਆ, ਸਾਰਾ ਫਰੰਟ ਟੋਟਲੀ, ਸਾਰੇ ਫਰੰਟ ਦੇ ਵਿੱਚ ਵਰਕ ਰਹੇਗਾ। ਬਹੁਤ ਸੋਹਣੀ ਬੇਲ ਬਣੀ ਹੋਈ ਆ ਜੀ। ਇਦਾਂ ਦੇ 7-7, 8-8 ਹਜ਼ਾਰ ਵਾਲੇ ਸੂਟ ਅਸੀਂ ਤੁਹਾਨੂੰ 4000 ਚ ਦੇ ਰਹੇ ਹਾਂ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਗਲਾਸ ਟਿਸ਼ੂ ਦੀ ਸ਼ਰਟ ਆ, ਗਲਾਸ ਟਿਸ਼ੂ ਦਾ ਫੋਰ ਸਾਈਡਡ ਇਦਾਂ ਵਰਕ ਵਾਲਾ ਬਹੁਤ ਯੂਨੀਕ ਜਿਹਾ ਦੁਪੱਟਾ ਰਹੇਗਾ, ਠੀਕ ਹੈ। ਕਰੇਪ ਦੀ ਸਲਵਾਰ ਹੈ ਜੀ। ਇਹ ਵਾਲੀਆਂ ਕਲੈਕਸ਼ਨਾਂ ਨੇ, ਤੁਸੀਂ ਕਿਸੇ ਨੂੰ ਦੇਣ ਲੈਣ ਵਾਸਤੇ ਲੈਣੇ ਨੇ ਸੂਟ ਤਾਂ ਵੀ ਬਹੁਤ ਸੋਹਣੇ ਨੇ। ਤੁਸੀਂ ਸਟਿਚ ਕਰਵਾ ਕੇ ਪਾਣੇ ਆ ਜੀ, ਤੁਹਾਡੇ ਬਜਟ 'ਚ ਆ ਰਹੇ ਆ ਤਾਂ ਵੀ ਬਹੁਤ ਸੋਹਣੇ ਸੂਟ ਨੇ। ਅਗਰ ਤੁਹਾਡਾ ਬਜਟ ਹੈਗਾ ਸੀ 5000 'ਚ ਪਾਣਾ ਤਾਂ ਸੂਟ ਇਹ ਹੈਗੇ ਨੇ ਜੀ। ਸੂਟ ਸਾਰੇ 6000 ਪਲੱਸ ਵਾਲੇ ਸੂਟ ਜਿਹੜੇ ਮੈਂ ਤੁਹਾਨੂੰ 4000 'ਚ ਦੇ ਰਹੀ ਹਾਂ, ਠੀਕ ਹੈ। ਤੇ ਇਹ ਹੈਗੇ ਨੇ ਫੋਰ ਸਾਈਡ ਵਰਕ ਵਾਲਾ ਦੁਪੱਟਾ, ਸਾਰੇ 'ਚ ਬੂਟੀ ਰਹੂਗੇ।
ਪਏ ਸੂਟ ਦੀ ਲੁੱਕ ਦੇਖ ਲਓ ਜੀ, ਪਹਿਲਾਂ ਤਾਂ ਕਲਰ ਹੀ ਦੇਖ ਲਓ ਤੇ ਉੱਪਰੋਂ ਵਰਕ ਦੇਖ ਲਓ। ਸਾਰਾ ਹੀ ਫਰੰਟ ਹੈਵੀ ਆ। ਇੱਦਾਂ ਦੀਆਂ ਕਲੈਕਸ਼ਨਾਂ ਕੌਣ ਦੇ ਦੇਗਾ ਤੁਹਾਨੂੰ 9-9, 10-10 ਹਜ਼ਾਰ ਤੋਂ ਘੱਟ? ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਫੋਰ ਸਾਈਡ ਹੈਵੀ ਦੁਪੱਟੇ ਦੇ ਨਾਲ, ਫੋਰ ਸਾਈਡ ਦੁਪੱਟਾ ਹੈਂਡ ਵਰਕ ਦੇ ਨਾਲ, ਗਲਾਸ ਟਿਸ਼ੂ ਦੀ ਸ਼ਰਟ, ਗਲਾਸ ਟਿਸ਼ੂ ਦਾ ਦੁਪੱਟਾ, ਕਰੇਪ ਦੀ ਸਲਵਾਰ, 4000 ਪ੍ਰਾਈਸ ਦੇ ਵਿੱਚ। ਇਹ ਹੈਗੇ ਆ ਜੀ, ਦੇਖੋ ਇਦਾਂ ਬਰੋਕੇਟ ਸਿਲਕ ਦਾ ਸੂਟ। ਇਹ 'ਚ ਚੁੱਭਣੇ ਵਾਲਾ ਕੁਛ ਨਹੀਂ ਹੈਗਾ, ਕੋਈ ਵੀ ਕਟਿੰਗ ਵਾਲਾ ਵਿੱਚ ਨੀਚੇ ਵਰਕ ਨਹੀਂ ਹੈਗਾ ਇਸ ਦਾ, ਜਿਹੜਾ ਸਟੱਫ ਦਾ ਹੁੰਦਾ ਹੈ। ਤੇ ਇਹ ਹੈਗਾ ਸਾਰਾ ਹੀ ਗੋਟੇ, ਸੌਰੀ, ਦਬਕੇ ਵਰਕ ਦੇ ਨਾਲ ਬਣਿਆ ਹੋਇਆ। ਸੈਂਟਰ ਪੈਨਲ ਆ, ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਸਭ ਦੀ ਬਾਜੂ ਤੇ ਤੁਹਾਨੂੰ ਪ੍ਰੋਪਰ ਵਰਕ ਮਿਲੇਗਾ। ਬੇਲ ਬਣੀ ਹੋਈ ਹੈ ਬਹੁਤ ਸੋਹਣੀ, ਨਾਲ ਬੂਟੀ ਦੇ। ਮਸਟਰਡ ਸ਼ੇਡ ਆ ਜੀ, ਮਹਿੰਦੀਆਂ ਤੇ ਪਾ ਲਓ, ਹਲਦੀ ਤੇ ਪਾ ਲਓ। ਇਹਦੇ ਨਾਲ ਸ਼ਿਮਰ ਦਾ ਦੁਪੱਟਾ, ਸਾਰੇ 'ਚ ਬੂਟੀ ਰਹੂਗੀ, ਫੋਰ ਸਾਈਡ ਲੇਸ ਵਰਕ ਦੇ ਨਾਲ ਆ। ਸੇਮ ਸਟੱਫ ਦੇ ਵਿੱਚ ਨਵਾਂ ਡਿਜ਼ਾਈਨ ਦਿੰਦੇ ਆ, ਨਵਾਂ ਕਲਰ ਦਿੰਦੇ ਆ ਜੀ। ਕਲਰ ਵੀ ਬਹੁਤ ਸੋਹਣਾ ਤੇ ਡਿਜ਼ਾਈਨ ਤਾਂ ਸੋਹਣਾ ਹੈਗਾ ਹੀ ਆ। ਇਹ ਸਿੰਗਲ ਸਿੰਗਲ ਸੂਟ ਆ, ਤਾਂ ਕਰਕੇ ਤੁਹਾਨੂੰ ਮੈਂ 4000 ਚ ਦੇ ਰਹੀ ਹਾਂ। ਸਾਰੇ ਹੀ ਸੂਟ 6000, 4500 ਦੇ ਵਿੱਚ ਨੇ। ਜਿਹੜੇ ਸੂਟ ਬਣਾਏ ਨੇ, ਉਹ ਵੀ ਤੁਹਾਨੂੰ ਸੈੱਟ ਵਾਈਜ਼ ਵੀ ਦਿਖਾਵਾਂਗੇ। ਇਹ ਸੂਟ ਹੈਗੇ ਨੇ ਸਾਰੇ ਸਿੰਗਲ ਸਿੰਗਲ। ਜਿੱਦਾਂ ਸਟੱਫ ਪਿਆ ਹੁੰਦਾ ਜੀ ਇੱਕ ਇੱਕ ਦੋ ਦੋ ਸੂਟਾਂ ਦਾ, ਸਭ ਤੇ ਵਰਕ ਕਰਵਾ ਲਿਆ ਸਭ ਤੇ। ਹੁਣ ਤੁਸੀਂ ਜਲਦੀ ਜਲਦੀ ਚੁੱਕ ਸਕਦੇ ਹੋ ਸੂਟ ਸਾਰੇ ਇਹ। ਕਲਰ ਬਹੁਤ ਪਿਆਰਾ ਸੂਟ ਦਾ, ਸਾਰੇ ਚ ਬੂਟੀ ਆ, ਘੇਰਾ ਬਹੁਤ ਸੋਹਣਾ ਜੀ, ਪੂਰੀ ਹੈਵੀ ਲੁੱਕ ਦੇਗਾ ਪਾਇਆ ਹੋਇਆ ਸੂਟ। ਕਰੇਪ ਦੀ ਸਲਵਾਰ ਆ, ਜਿਹੜਾ ਦੁਪੱਟਾ ਏ ਐਦਾਂ ਰਹੇਗਾ ਡਬਲ ਵਰਕ ਦੇ ਨਾਲ। ਦੁਪੱਟੇ ਤੇ ਹੀ ਬਹੁਤ ਵਰਕ ਹੈ। ਪ੍ਰਾਈਸ ਹੈਗਾ ਜੀ 4000। ਪਿਓਰ ਖੀਨ ਖਾਬ ਤੇ ਸੂਟ ਹੈ ਜੀ, ਸਾਰੇ ਹੀ ਦਬਕੇ ਦੇ ਨਾਲ ਬਣਿਆ ਹੋਇਆ, ਸੇਮ ਕਲਰ ਦਾ ਪੈਚ ਲਗਾ ਕੇ ਕਰੇਪ ਦਾ ਉਸ ਦੇ ਉੱਪਰ ਵਰਕ ਕੀਤਾ ਹੋਇਆ। ਕਰੇਪ ਦੀ ਸਲਵਾਰ ਆ, ਚਨੌਨ ਸ਼ਿਫੋਨ ਦਾ ਫੋਰ ਸਾਈਡ ਲੇਸ ਵਾਲਾ, ਵਿੱਚ ਬੂਟੀ ਵਾਲਾ ਦੁਪੱਟਾ ਰਹੂਗਾ। ਠੀਕ ਹੈ ਜੀ। ਪੈਚ ਵਰਕ ਦੇ ਨਾਲ ਦੇਖੋ ਕਿੰਨਾ ਸੋਹਣਾ ਸੂਟ ਆ, ਵੇਲ ਦੇਖੋ ਕਿੰਨੀ ਪਿਆਰੀ ਬਣੀ ਹੋਈ ਹੈ ਦਬਕੇ ਦੀ ਸਾਰੀ। ਨੈਕਸਟ ਦਿੰਦੇ ਆ ਜੀ ਤੁਹਾਨੂੰ ਬਹੁਤ ਪਿਆਰਾ ਸੈਲਫ ਸ਼ਿਮਰ ਦੇ ਉੱਪਰ ਸੂਟ। ਸੈਲਫ ਸ਼ਿਮਰ ਤੇ ਰਹੇਗਾ ਜੀ ਸੂਟ, ਕੋਈ ਵੀ ਏਜ ਪਾ ਸਕਦੀ ਆ। ਹਲਕਾ ਜਿਹਾ ਘੇਰਾ ਦਿੱਤਾ ਹੋਇਆ, ਬਾਜੂ ਤੇ ਵਰਕ ਮਿਲ ਜਾਏਗਾ।
ਕਰੇਪ ਦੀ ਸਲਵਾਰ ਹੈ ਜੀ ਤੇ ਚਨੌਨ ਸ਼ਿਫੋਨ ਦਾ ਦੁਪੱਟਾ, ਸਾਰੇ ਚ ਬੂਟੀ ਰਹੂਗੀ ਫੋਰ ਸਾਈਡ ਲੇਸ ਦੇ ਨਾਲ। ਤੇ ਨੈਕਸਟ ਤੁਹਾਨੂੰ ਇੱਕ ਸੂਟ ਦਿੰਨੇ ਆ ਜੀ ਗਲਾਸ ਟਿਸ਼ੂ ਦੇ ਉੱਪਰ। ਗਰਲਿਸ਼ ਲੁੱਕ ਦਾ ਸੂਟ ਆ, ਗਲਾਸ ਟਿਸ਼ੂ ਦੇ ਉੱਪਰ। ਨੈਕ ਬਹੁਤ ਸੋਹਣਾ ਬਣਿਆ ਹੋਇਆ, ਸਾਰੇ ਦੇ ਵਿੱਚ ਬੂਟੀ ਆ, ਬਾਜੂ ਦੇ ਉੱਪਰ ਵੀ ਬੂਟੀ ਰਹੂਗੀ। ਕਟਦਾਣਾ ਤੇ ਪਰਲ ਦਾ ਕੰਮ ਹੈ। ਜਿਹੜੇ ਫੁੱਲ ਨੇ ਜੀ, ਮੇਨ ਹੁੰਦਾ ਇਹਨਾਂ ਦਾ ਵਰਕ ਤੁਸੀਂ ਕਿੱਦਾਂ ਦੇਖਦੇ ਹੋ, ਹਨਾ? ਫੁੱਲ ਦਾ ਕੰਮ ਦੇਖੋ ਕਿੰਨਾ ਉੱਭਰ ਕੇ ਬਹੁਤ ਸੋਹਣਾ ਆਇਆ ਹੋਇਆ। ਤੇ ਇਹ ਹੈਗੀ ਹੈ ਜੀ ਕਰੇਪ ਦੀ ਸਲਵਾਰ, ਮੇਨ ਹੈਗਾ ਇਸ ਸੂਟ ਦਾ ਦੁਪੱਟਾ। ਦੇਖੋ, 8-8 ਹਜ਼ਾਰ ਵਾਲੇ ਸੂਟ ਤੁਹਾਨੂੰ ਅਸੀਂ 4000 ਚ ਦੇ ਰਹੇ ਹਾਂ। ਹੈਗਾ ਨਾ 8000 ਦਾ ਸੂਟ, ਤੁਸੀਂ ਖੁਦ ਦੇਖ ਸਕਦੇ ਹੋ। ਸਾਰੇ ਦੁਪੱਟੇ 'ਚ ਜਾਲ, ਹੈਵੀ ਵਰਕ, ਗਲਾਸ ਟਿਸ਼ੂ ਦੀ ਸ਼ਰਟ, ਗਲਾਸ ਟਿਸ਼ੂ ਦਾ ਦੁਪੱਟਾ। ਕਿਉਂਕਿ ਜਿਹੜੇ ਇਹ ਵਾਲੇ ਸੂਟ ਨੇ, ਇਹ ਤੁਹਾਡੇ ਰੀਯੂਜ਼ ਹੋ ਜਾਂਦੇ ਆ, ਟੂ ਮੱਚ ਹੈਵੀ ਵੀ ਨਹੀਂ ਹੈਗੇ, ਤੁਹਾਡੇ ਬਜਟ 'ਚ ਵੀ ਨੇ। ਤੁਸੀਂ ਮਤਲਬ ਕਿ ਇਹਨਾਂ ਨੂੰ ਇੱਕ ਖੁਸ਼ ਹੋ ਕੇ ਪਾ ਸਕਦੇ ਹੋ ਸੂਟਾਂ ਨੂੰ। ਜਿੰਨੇ ਮਹਿੰਗੇ ਸੂਟ ਹੁੰਦੇ ਆਪਾਂ ਰੱਖੀ ਵੀ ਜਾਂਦੇ ਆ, ਖਾਸ ਵਿਆਹਾਂ ਤੇ ਪਾਉਂਦੇ ਆ ਤੇ ਪੈਂਦੇ ਹੈ ਨਹੀਂ ਆ। ਤੁਸੀਂ ਅਗਰ ਕੋਈ ਵਰਕਿੰਗ ਹੋ, ਆਫਿਸ ਵੀਅਰ ਵਗੈਰਾ ਈਜ਼ੀਲੀ ਪੈ ਜਾਂਦੇ ਨੇ ਇਦਾਂ ਦੇ ਵਰਕ ਵਾਲੇ ਸੂਟ। ਬਾਕੀ ਤੁਹਾਡੀ ਆਪਣੀ ਚੁਆਇਸ ਹੁੰਦੀ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ thank you so much, thank you.